ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ, ਆਪਾਂ ਦੁਕਾਨ ਦਾ ਕੀ ਮਾਹੌਲ ਆ ਸਾਰਾ ਦਿਖਾਵਾਂਗੇ, ਤੇ ਰੂਟਾਵੇਟਰ ਵੀ ਸੇਲ ਕਰਨੇ ਆ, ਤੇ ਇੱਕ ਹੋਰ ਮਸ਼ੀਨ ਆ ਗਿਆ ਆਪਣਾ ਪ੍ਰੋਡਕਟਰ, ਜਿਹਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਿਸਾਨ ਵੀਰ ਕੀੜਾ ਵੀ ਕਹਿ ਦਿੰਦੇ ਆ, ਸਪਰੇਅ ਵਾਲਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਨਵੇਂ ਆਏ ਆ, ਫਿਟਿੰਗ ਕਰਨੀ ਉਹਨਾਂ ਦੀ। ਤੇ ਸਬਸਿਡੀਆਂ ਬਾਰੇ ਵੀ ਬਾਈ ਜਾਣਕਾਰੀ ਆਪਾਂ ਆਪਣੇ ਚੈਨਲ ਤੇ ਦਿਆ ਕਰਾਂਗੇ। ਪਹਿਲਾਂ ਜਿਹੜਾ ਚੈਨਲ ਸੀ ਉਹਦੇ ਤੇ ਵੀ ਆਪਾਂ ਦਿੰਦੇ ਹੁੰਦੇ ਸੀ, ਜਦੋਂ ਸਬਸਿਡੀ ਆਉਂਦੀ ਹੁੰਦੀ ਸੀ ਆਪਾਂ ਤੁਹਾਨੂੰ ਸਾਰਾ ਦੱਸ ਦਿੰਦੇ ਸੀ ਵੀ ਆਹ ਸੰਦਾਂ ਤੇ ਸਬਸਿਡੀ ਆ ਤੇ ਐਦਾਂ ਭਰ ਹੋਣੀ ਆ। ਸਾਰੀ ਆਪਾਂ ਜਾਣਕਾਰੀ ਵੀ ਸਭ ਤੋਂ ਪਹਿਲਾਂ ਤੁਹਾਨੂੰ ਦੇ ਦਿੰਦੇ ਆ, ਇਸ ਕਰਕੇ ਆਪਾਂ ਪਹਿਲਾਂ ਹੀ ਜਾਣਕਾਰੀ ਦਿਆ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਛੋਟੇ ਵੀਰ ਦਾ ਸਾਥ ਜਰੂਰ ਦਿਓ ਤੇ ਬਣੇ ਰਹੋ ਬਾਈ ਵੀਡੀਓ। ਲਓ ਵੀ ਆਪਾਂ ਪਹੁੰਚ ਗਏ ਮਾਛੀਵਾੜਾ ਸਾਹਿਬ ਡੀਲਰਸ਼ਿਪ ਤੇ, ਤੇ ਮਸ਼ੀਨਾਂ ਦੀ ਕਰਕੇ ਲਾ ਰਹੇ ਨੇ ਮੁੰਡੇ ਸੈਟਿੰਗ। ਤੇ ਬਾਈ ਇੱਕ ਹੋਰ ਆਈਟਮ ਆ ਗਈ, ਤੁਹਾਨੂੰ ਦਿਖਾਉਨੇ ਆ ਆਪਣੇ ਕੋਲ ਨਵੀਂ, ਤੇ ਇਹ ਵੀ ਸੇਲ ਹੋ ਗਈ ਹੁਣ, ਹੁਣ ਤਿਆਰ ਕਰਕੇ ਖੜਾਉਣਗੇ ਬੰਦੇ, ਤੇ ਮੁੰਡੇ ਉਹ ਤਿਆਰ ਕਰਨ ਲੱਗੇ ਹੋਏ ਨੇ। ਇਹਨੂੰ ਪ੍ਰੋਟੈਕਟਰ ਕਹਿ ਦਿੰਦੇ ਨੇ ਜੀ, ਸਪਰੇਅ ਕਰਨ ਵਾਲਾ ਕੀੜਾ ਵੀ ਆਪਾਂ ਪੰਜਾਬੀ ਭਾਸ਼ਾ 'ਚ ਜੇ ਖੇਤੀਬਾੜੀ ਵਾਲੀ ਭਾਸ਼ਾ 'ਚ ਲਾਈਏ ਤਾਂ ਕੀੜਾ ਹੀ ਕਹਿੰਦੇ ਨੇ ਜੀ ਸਿੱਧਾ। ਇਹ ਆਪਣੇ ਕੋਲ ਸ਼ਕਤੀਮਾਨ ਕੰਪਨੀ ਦਾ ਬਾਈ ਜੀ, ਤੇ ਇਹ ਦੋ ਪਹੁੰਚ ਗਏ ਆਪਣੇ ਕੋਲ ਜੀ ਤੇ ਸੇਲ ਕਰੇ ਹੋਏ ਨੇ ਜੀ।
ਉਹਦੀ ਕਾਪੀ ਆਈ ਹੋਊਗੀ, ਕਾਪੀ ਕਿੱਥੇ ਉਹਦੀ?
ਤੇ ਬਾਕੀ ਇਹਦਾ ਇੰਜਣ ਜਿਹੜਾ ਹੈਗਾ ਜੀ ਬਾਈ ਹਾਰਸ ਪਾਵਰ ਦਾ ਇਹਦਾ ਇੰਜਣ ਆ ਜੀ, ਕੋਈ ਵੱਡਾ ਇੰਜਣ ਨਹੀਂ ਹੈਗਾ। ਹਾਂ, ਕੂਲਰ ਵਾਲਿਆਂ ਦਾ ਇੰਜਣ ਹੈ ਜੀ, ਕੂਲਰ ਕੰਪਨੀ ਦਾ। ਤੇ ਬਾਕੀ ਆ ਇਹਦਾ ਪ੍ਰੈਸ਼ਰ ਬਣਦਾ ਇੱਥੋਂ ਹੀ ਇੰਜਣ ਦਾ, ਕੋਈ ਜਿਹੜਾ ਖਾਸ ਜ਼ੋਰ ਲੱਗਦਾ ਨਹੀਂਗਾ ਇੰਜਣ ਦਾ, ਇਸ ਕਰਕੇ ਛੋਟੀ ਪਾਵਰ ਦਾ ਜਿਹੜਾ ਇੰਜਣ ਲੱਗਿਆ ਹੋਇਆ ਇਹਨੂੰ। ਤੇ ਕਿਸੇ ਨੇ ਵੀ ਬਾਈ ਜੀ ਚਾਹੀਦਾ ਹੋਇਆ ਤਾਂ ਬਾਈ ਜੀ ਕਰ ਲਿਓ ਸੰਪਰਕ। ਕਿਸੇ ਵੀ ਜ਼ਿਮੀਂਦਾਰ ਨੂੰ ਪ੍ਰੋਡਕਟਰ ਚਾਹੀਦਾ ਹੋਇਆ, ਨਵਾਂ ਲੈਣਾ ਹੋਇਆ ਤਾਂ ਆਪਣੇ ਨਾਲ ਬਾਈ ਜੀ ਕਰ ਲਿਓ ਸੰਪਰਕ। ਤੇ ਬਾਕੀ ਹੁਣ ਜਦੋਂ ਫਿੱਟ ਹੋ ਗਿਆ ਉਦੋਂ ਤੁਹਾਨੂੰ ਦਿਖਾਵਾਂਗੇ।
F U F
ਹਜੇ ਮੁੰਡੇ ਲੱਗੇ ਹੋਏ ਨੇ ਬਾਈ ਜੀ ਇਹਨੂੰ ਦਵਾਂ ਦਮ ਫਿੱਟ ਕਰਨਾ। ਤਾਂ ਮੈਂ ਤਾਂ ਇੱਥੇ ਹੀ ਫਿਰਦਾ ਸੀਗਾ। ਤੇ ਬਾਕੀ ਪੈਪਾਂ ਫਿੱਟ ਕਰਨ ਲੱਗੇ ਆ।
ਲੋਹੜੀ,
ਹੈਪੀ ਲੋਹੜੀ ਅੱਜ।
ਉਹ ਜਿਹੜੀ ਤਰਪਾਲ ਆਈ ਹੈ ਕਿੱਥੇ ਉਹਦੇ ਨਾਲ ਵਿਹਲੀ ਹੋਈ ਅੰਦਰ।
ਲੈ ਜਾਓ, ਲੈ ਜਾਓ, ਬੂਮ ਸਪਰੇ ਲੈ ਜਾਓ।
ਬੂਮ ਸਪਰੇਅਰ ਪ੍ਰੋਟੈਕਟਰ ਕਹਿੰਦੇ ਆ ਨਾ, ਪ੍ਰੋਟੈਕਟਰ। ਤੇ ਛੇ ਸੌ ਲੀਟਰ ਦਾ ਬਾਈ ਇਹਦੀ ਟੈਂਕੀ ਹੁੰਦੀ ਆ। ਤੇ ਬਾਕੀ ਇਹਦੇ ਜਗਾੜ ਜਿਹੜੇ ਆਲੇ ਦੁਆਲੇ ਨੂੰ ਖੁੱਲਣੇ ਆ ਉਹ ਫਿੱਟ ਕਰਨੇ ਵਾਲੇ ਆ ਦੇਖੋ। ਤੇ ਆ ਮਸ਼ੀਨਾਂ ਜਾਣੀਆਂ ਨੇ ਜੀ ਦੋ ਨਵੀਆਂ। ਆ ਮਸ਼ੀਨ ਦੇਖੋ ਜੀ ਕੰਪਲੀਟ ਕਰਕੇ ਖੜਾਤੀ ਆ ਅਸੀਂ, ਜਿਹੜੀ ਸਾਡੀ ਮਗਰ ਟਾਇਰਾਂ ਵਾਲੀ ਆਈ ਆ। ਦੇਖੋ ਸ਼ਾਹਕੋਟ ਵਾਲੇ ਬਾਈ ਫਾਲੇ, ਸ਼ਾਹਕੋਟ ਵਾਲੇ ਵਾਂਗੂ ਇਹ ਤਿਆਰ ਕਰਿਆ ਮੁੰਡਿਆਂ ਨੇ ਫਾਲੇ। ਤੇ ਸਾਡੇ ਮਾਛੀਵਾੜਾ ਸਾਹਿਬ ਮੁੰਡੇ ਫਾਲੇ ਤਿਆਰ ਕਰਦੇ ਨੇ ਜੀ, ਬਹੁਤ ਸੋਹਣੇ। ਅਸੀਂ ਇਹ ਤੋਂ ਹੀ ਤਿਆਰ ਕਰਾਉਂਦੇ ਆ ਜੀ, ਚਾਰ ਸਾਲ ਹੋ ਗਏ, ਤੇ ਬਹੁਤ ਘੈਂਟ ਜਾਣੀ ਕਿ ਤਿਆਰ ਕਰਦੇ ਨੇ। ਤੇ ਬੈਕ ਸਾਈਡ ਤੇ ਇਹਦੇ ਟਾਇਰ ਨੇ ਆਦੇ, ਇੱਥੇ ਤੱਕ ਇਹ ਤਿਆਰ ਕਰਦੇ ਨੇ ਦੇਖੋ।
ਬਹੁਤ ਵਧੀਆ ਤਿਆਰ ਕਰਦੇ ਨੇ ਮੁੰਡੇ ਜੀ। ਇਹਨਾਂ ਨੇ ਕਰਤੇ ਫਾਲੇ ਤਿਆਰ। ਤੇ ਬਾਕੀ ਆਹ ਟਰੈਕਟਰ ਵਾਲਾ ਸਿਸਟਮ ਆ ਜੀ ਇਹਦਾ। ਆਹ ਫਰੰਟ ਟਾਇਰ ਵਾਲੀ ਮਸ਼ੀਨ ਆ ਸਾਡੇ ਕੋਲ ਨਵੀਂ ਖੜੀ। ਜਿਹੜੀ ਮਰਜ਼ੀ ਮਸ਼ੀਨ ਲੈ ਲਓ, ਦੋਏ ਤਰ੍ਹਾਂ ਦੀਆਂ ਹੈਗੀਆਂ, ਬੈਕ ਟਾਇਰ ਵਾਲੀਆਂ ਵੀ ਹੈਗੀਆਂ, ਪਿੱਛੇ ਟਾਇਰ ਆ ਜਿਹਦੇ ਮੂਹਰੇ ਹੈ ਨਹੀਂ, ਫਰੰਟ ਵਾਲੇ ਟਾਇਰ ਵਾਲੀ ਵੀ ਹੈਗੀ ਆ। ਦੋਏ ਜਿਹੜੀਆਂ ਆਪਸ਼ਨਾਂ ਹੈਗੀਆਂ ਨੇ ਜੀ ਜ਼ਿਮੀਂਦਾਰਾਂ ਕੋਲ, ਜਿਹੜੀ ਮਰਜ਼ੀ ਲੈ ਲੈਣ ਜੀ। ਤੇ ਆਹ ਦੇਖੋ ਜੀ, ਆਹ ਵੀ ਖੋਲਣੇ ਨੇ, ਇਹਨੂੰ ਖੋਲ ਕੇ ਆਲੇ ਦੁਆਲੇ ਨੂੰ ਆਪਾਂ ਐ ਲਾਵਾਂਗੇ ਇਹਨੂੰ, ਤੀਹ ਚਾਲੀ ਫੁੱਟ ਹੋ ਜਾਂਦਾ ਇਹਦਾ ਸਿਸਟਮ। ਤੇ ਮਤਲਬ ਜਿਹੜਾ ਸ਼ਕਤੀਮਾਨ ਦਾ ਟਰੈਕਟਰ ਜੀ, ਇਹਦਾ ਯਾਨੀ ਕਿ ਪ੍ਰੈਸ਼ਰ ਬਹੁਤ ਸੋਹਣਾ ਬਣਦਾ, ਐਨ ਜਿਵੇਂ ਭਾਫ ਬਣੀ ਪਈ ਹੁੰਦੀ ਆ, ਇੰਨਾ ਘੈਂਟ ਬਣਦਾ ਬਾਈ ਜੀ। ਤੇ ਬਾਕੀ ਮੁੰਡੇ ਅੱਜ ਉਧਰ ਪਾ ਰਹੇ ਨੇ ਲੇਜ਼ਰ ਕਰਾ, ਲੇਜ਼ਰ ਕਰਾ ਵੀ ਤਿਆਰ ਕਰਕੇ ਖੜਾਉਣਾ। ਤੇ ਲੇਜ਼ਰ ਕਰਾ ਵੀ ਬਾਈ ਆਪਣਾ ਘੈਂਟ ਹੁੰਦਾ ਟੀ ਐਨ ਡੀ ਕੰਪਨੀ ਦਾ। ਬਕਟ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਜੀ, ਤੁਹਾਨੂੰ ਆਪਾਂ ਵੀਡੀਓ 'ਚ ਦਿਖਾਵਾਂਗੇ। ਦੇਖੋ, ਯਾਨੀ ਕਿ ਆਪਣਾ ਜਿਹੜਾ ਸਿਸਟਮ ਆ ਸਾਰਾ ਇੱਕੋ ਕੰਪਨੀ ਦਾ, ਟੀ ਐਨ ਡੀ ਦੀ ਉਹ ਬਕਟ ਆ ਜੀ, ਰੈਨੋ ਬਕਟ, ਤੇ ਟੀ ਐਨ ਡੀ ਦਾ ਹੀ ਸਾਰਾ ਸਿਸਟਮ ਹੋਊਗਾ। ਕੋਈ ਜ਼ਿਆਦਾ ਤਾਰ ਨਹੀਂ ਪਾਉਣੀ, ਬਸ ਮੂਹਰੇ ਦੋ ਪਲੱਗੇ ਪਾਉਣੇ ਨੇ, ਬਸ ਸਿਸਟਮ ਚੱਲ ਪਿਆ ਸਿਰੇ ਤੱਕ। ਸਾਰੀ ਵਾਇਰਿੰਗ ਇਹਦੇ ਵਿੱਚ ਹੋਈ ਹੋਈ ਹੈ ਜੀ ਪਹਿਲਾਂ ਹੀ, ਤੇ ਤਿਆਰ ਕਰਕੇ ਖੜਾਉਣਗੇ। ਇਹ ਵੀ ਅੱਜ ਬਾਈ ਜਾਣਾ ਵਾ ਨਵਾਂ। ਤੇ ਬਾਕੀ ਹੁਣ ਦੇਖਦੇ ਆ, ਸ਼ਾਇਦ ਅੱਜ ਰੂਟਾਵੇਟਰ ਵੀ ਜਾਣਗੇ, ਦੋ ਤਿੰਨ ਰੂਟਾਵੇਟਰ ਚਲੇ ਗਏ ਜੀ। ਆਹ ਦੋ ਰੂਟਾਵੇਟਰ ਨੌ ਫੁੱਟੇ ਜਾਣੇ ਆ ਜੀ, ਇਹ ਨੌ ਫੁੱਟੇ ਵੀ ਆ, ਦਸ ਫੁੱਟੇ ਵੀ, ਇਹ ਵੀ ਜਾਣਗੇ ਜੀ। ਤੇ ਬਾਕੀ ਹੁਣ ਮਸ਼ੀਨਾਂ ਜਿਹੜੀਆਂ ਪੁਰਾਣੀਆਂ ਸਰਵਿਸ ਵਾਲੀਆਂ ਆਈਆਂ, ਇਹਨਾਂ ਦਾ ਵੀ ਕੰਮ ਕਰਨਾ ਮੁੰਡਿਆਂ ਨੇ। ਤੇ ਬਾਕੀ ਹੁਣ ਚੱਲਦੇ ਆ ਜੀ ਆਪਾਂ ਫੀਲਡ 'ਚ, ਆਪਾਂ ਵੀ ਮਿਲ ਕੇ ਆਉਂਦੇ ਆ ਗਾਹਕਾਂ ਨੂੰ ਜੀ, ਦੇਖਦੇ ਆ ਕੀ ਬਣਦਾ ਅੱਜ। ਉਹ ਬਾਈ ਵੀਰੇ ਉਹਨਾਂ ਕੋਲ ਆਏ ਸੀ, ਵੀਰੇ ਉਹਨਾਂ ਕੋਲ ਬਾਈ ਜੀ ਲੇਜ਼ਰ ਕਰਾ ਖੜਾ, ਰਤਨ ਵਾਲਿਆਂ ਦੀ ਬਕਟ ਆ ਤੇ ਬਹੁਤ ਸੋਹਣੀ ਬਣੀ ਹੋਈ ਆ। ਦੋ ਹਜ਼ਾਰ ਇੱਕੀ ਮਾਡਲ ਆ, ਨਵੇਂ ਮਾਡਲ ਦੇ ਵਿੱਚ ਆ ਜੀ, ਅੱਗੇ ਪਿੱਛੇ ਟਾਇਰ ਵਾਲੀ, ਅੱਗੇ ਪਿੱਛੇ ਟਾਇਰ ਵਾਲੀ ਬਕਟ ਆ ਜੀ, ਸੱਤ ਫੁੱਟਾ। ਤੇ ਬਾਈ ਹੋਣੀ ਬਾਈ ਕਿੰਨਾ?
ਮੰਗਦੇ ਇੱਕ ਪਝੱਤਰ
ਇੱਕ ਲੱਖ ਇੱਕ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਆ, ਬਾਕੀ ਲੈਸ ਹੋ ਜਾਊਗਾ।
ਡਿਮਾਂਡ ਇੱਕ ਲੱਖ ਪਝੱਤਰ, ਬਾਕੀ ਲੈਸ ਹੋ ਜੂ ਮਾਣ ਦਾ।
ਦੋ ਹਜ਼ਾਰ ਇੱਕੀ ਮਾਡਲ ਆ। ਜਿਹੜਾ ਇਹਦੇ ਨਾਲ ਸਿਸਟਮ ਆ ਬਾਈ ਓਰੀਜਨਲ ਅਲਫਾ ਵਾਲਿਆਂ ਦਾ ਵੀਰੇ, ਹੈ ਨਾ? ਅਲਫਾ ਵਾਲਿਆਂ ਦਾ ਓਰੀਜਨਲ ਸਿਸਟਮ ਆ ਜੀ ਨਾਲ। ਦੋ ਹਜ਼ਾਰ ਇੱਕੀ ਮਾਡਲ ਆ ਜੀ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਸੰਪਰਕ ਕਰ ਲਿਓ। ਅੱਗੇ ਪਿੱਛੇ ਟਾਇਰਾਂ ਵਾਲੀ ਆ, ਨਵੇਂ ਮਾਡਲ 'ਚ ਬਕਟ ਆ ਤੇ ਕੋਈ ਖਰਾਬੀ ਨਹੀਂ, ਬਿਲਕੁਲ ਵਧੀਆ। ਤੇ ਬਾਈ ਹੋਣੀ ਨਾ ਟਰੈਕਟਰ ਵੱਡੇ ਟਾਇਰ ਕਰਕੇ ਆ ਉਹ ਲੈ ਗਏ ਦੂਜਾ, ਹਨਾ, ਅੱਠ ਫੁੱਟਾ ਅੱਠ ਫੁੱਟਾ ਲੈ ਗਏ ਸੀਗੇ ਜੀ, ਕਿਉਂਕਿ ਉਹ ਚੱਕਰ ਐ ਪੈ ਗਿਆ ਸੀ ਫੋਰ ਵੀਲ ਦੇ ਵਿੱਚ ਕਟਾਈ 'ਚ ਕਹਿੰਦੇ ਲੋਟ ਨਹੀਂ ਸੀ ਆਉਂਦਾ ਉਹ, ਤਾਂ ਕਰਕੇ ਫਿਰ ਉਹ ਅੱਠ ਫੁੱਟਾ ਲੈ ਗਏ ਸੱਤ ਫੁੱਟਾ ਕਟਾ ਕੇ।
ਅੱਠ ਫੁੱਟਾ ਲੈ ਗਏ।
ਕਿਸੇ ਨੂੰ ਵੀ ਬਾਈ ਜੀ ਚਾਹੀਦਾ ਹੋਇਆ ਆਪਣਾ ਰਤਨ ਵਾਲਿਆਂ ਦੀ ਬਕਟ ਆ, ਨਿਊ ਮਾਡਲ 'ਚ, ਇੱਕੀ ਮਾਡਲ 'ਚ ਸਿਸਟਮ ਹੈਗਾ ਅਲਫਾ ਵਾਲਿਆਂ ਦਾ, ਕਰ ਲਿਓ ਸੰਪਰਕ ਕਿਸੇ ਨੂੰ ਵੀ ਬਾਈ ਜੀ। ਜੀ ਬੰਦਿਆਂ ਨੇ ਕਿਵੇਂ ਆ ਪਟਵਾਰੀ, ਬੰਦਿਆਂ ਨੇ ਬਾਈ ਫਿਟਿੰਗ ਕਰਤੀ ਪੂਰੀ ਮਸ਼ੀਨ ਦੀ ਤੇ ਇਹਨੂੰ ਹੁਣ ਬੈਕ ਸਾਈਡ ਤੇ ਲਾ ਕੇ ਆਉਣਾ ਜੀ। ਤੇ ਕੰਮ ਇਹਨਾਂ ਦਾ ਓਕੇ ਹੋ ਗਿਆ ਪੂਰਾ। ਇੱਕ ਤਾਂ ਲਾਇਆ ਜਾਂਦਾ ਮਗਰ ਦੂਜਾ ਲਾਉਣ ਚੱਲਿਆ, ਜਾਣੀ ਇਹਨਾਂ ਦਾ ਜਾਣੀ ਕਿ ਉਹ ਹੋਇਆ ਹੋਇਆ ਸੌਦਾ ਹੋਇਆ ਹੋਇਆ। ਇਹ ਜਾਣੀਆਂ ਨੇ, ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਕਿੱਥੇ ਕਿੱਥੇ ਜਾਣੀਆਂ ਨੇ। ਕਿਸੇ ਨੇ ਵੀ ਸਪਰੇਅ ਕਰਾਉਣੀ ਹੋਈ ਉਸ ਬਾਈ ਨਾਲ ਕੰਟੈਕਟ ਕਰ ਸਕਦਾ। ਰਾਹੋਂ ਏਰੀਏ 'ਚ ਇੱਕ ਜਾਣੀ ਹੈ ਜੀ। ਉਹ ਦੇਖੋ ਆਹ ਚੀਜ਼ਾਂ ਐ ਖੁੱਲਦੀਆਂ ਨੇ, ਆਹ ਦੇਖੋ, ਇੱਧਰ ਨੂੰ ਖੁੱਲ ਗਿਆ, ਕਾਫੀ ਚੌੜਾ ਹੋ ਜਾਂਦਾ। ਹੁਣ ਇੱਧਰਲੀ ਖੁੱਲੂਗੀ ਜੀ। ਆ ਦੇਖੋ, ਆ ਖੰਭਾ ਦੇਖੀ, ਆਉਣ ਦੇ, ਆਉਣ ਦੇ, ਖੋਲ ਦੇ। ਆ ਲਿਫਟ ਨੀਵੀਂ ਕਰ ਲਾ ਥੋੜੀ ਜਿਹੀ, ਉਹ ਕਰ ਲਾ ਥੱਲੇ ਉਹ ਵੀ। ਚੱਲ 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 ਚੱਲ, ਕਰਦੇ ਕਰਦੇ ਕਰਦੇ। ਓਏ ਐ ਕਰ ਲਾ ਓਏ, ਬਾ ਖੋਲ ਲਾ, ਖੋਲ ਲਾ ਸਾਰੀ। ਜਾਣੀ ਇੰਨਾ ਕਾ ਵੀ ਇਹਦੇ ਨਾਲ ਬਾਈ ਆ ਦੇਖੋ ਚਾਲੀ ਫੁੱਟ ਬਣ ਜਾਂਦਾ, ਬਹੁਤ ਦੂਰ ਤੱਕ ਖੁੱਲ ਜਾਂਦੀ ਹੈ ਜੀ। ਉਹ ਦੇਖੋ ਕਿੱਥੇ ਤੋਂ ਲੈ ਕੇ ਇੱਥੇ ਤੱਕ ਖੁੱਲ ਜਾਂਦੀ ਹੈ ਜੀ। ਤੇ ਇਹਦਾ ਪ੍ਰੈਸ਼ਰ ਨਿਊਜ਼ੀਲੈਂਡ ਨੂੰ ਦੋਏ ਤਰ੍ਹਾਂ ਦੀ ਆਉਂਦੀ ਹੈ ਤੇ ਪ੍ਰੈਸ਼ਰ ਬਹੁਤ ਘੈਂਟ ਬਣਦਾ ਬਾਈ ਇਹਦਾ। ਆਹ ਦੇਖੋ, ਡਾਊਨ ਤੋਂ ਲੈ ਕੇ ਧਰਤੀ ਡਾਊਨ ਥੱਲੇ ਤੱਕ ਚਲੇ ਜਾਂਦੀ ਹੈ, ਫਿਰ ਉੱਤੇ ਤੱਕ ਵੀ ਆ ਜਾਂਦੀ ਹੈ ਪੂਰੀ। ਤੇ ਟਾਇਰ ਇਹਦੇ ਇਸ ਹਿਸਾਬ ਨਾਲ ਜੀ ਦੇਖੋ, ਜਿੱਥੋਂ ਆ ਅੱਗੇ ਵਾਲਾ ਟਾਇਰ ਕਟਾਈ ਕਰੂਗਾ ਨਾ, ਉਸੇ ਲਾਈਨ 'ਚ ਪਿੱਛੇ ਵਾਲਾ ਟਾਇਰ ਕਟਾਈ ਕਰੂਗਾ। ਦੇਖੋ ਦੋਨਾਂ ਦੀ ਕਟਾਈ ਹੋ ਰਹੀ ਹੈ। ਦੇਖੋ ਇਹ ਜਾਣੀ ਕਿ ਖੂਬੀ ਹੈ ਵੀ ਇਹ ਜਿਹੜਾ ਮਿੱਧ ਦਾ ਘੱਟ ਆ। ਤੇ ਕਿਸੇ ਨੇ ਵੀ ਬਾਈ ਇਹ ਲੈਣਾ ਆ, ਇਹਦੇ ਇਹਦਾ ਫਾਇਦਾ ਵੀ ਬਹੁਤ ਆ ਬਾਈ, ਜਿਵੇਂ ਆਪਣੇ ਦਵਾਈਆਂ ਦਾ ਕੰਮ ਕੋਈ ਕਰਦੇ ਨੇ ਹਨਾ। ਆਹ ਦੇਖੋ ਜੀ, ਪੂਰਾ ਧੂਆਂ ਬਣਾ ਰਿਹਾ ਜੀ, ਦੇਖੋ ਗਰਦ ਪੂਰੀ। ਆਹ ਦੇਖੋ ਜੀ, ਇਹ ਜਾਣੀ ਕਿ ਕੁਆਲਿਟੀ ਹੈ ਜੀ ਸ਼ਕਤੀਮਾਨ ਦੇ ਪ੍ਰੋਡਕਟ ਦੀ। ਦੇਖੋ ਧੂਆ ਬਣਾਇਆ ਪਿਆ ਜੀ ਪੂਰਾ। ਦੇਖੋ ਜੀ ਫੁਵਾਰਾ ਪੂਰਾ ਵਧੀਆ ਬਣਦਾ, ਦੇਖੋ ਜੀ ਥੱਲੇ ਤੱਕ, ਨਾਲੇ ਬੰਦ ਹੀ ਰੇਸ ਤੇ ਚੱਲੀ ਜਾਂਦਾ ਜੀ ਪੂਰਾ।